ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਲੋਕ ਸਭਾ ਚੋਣਾਂ 2024 ਦਾ ਬਿਗਲ ਵੱਜ ਚੁੱਕਿਆ ਤੇ ਲੋਕ ਸਭਾ ਚੋਣਾਂ 2024 ਦੇ ਵਿੱਚ ਵੱਖ-ਵੱਖ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਜੇਕਰ ਗੱਲਬਾਤ ਕੀਤੀ ਜਾਵੇ ਲੁਧਿਆਣੇ ਤੋਂ ਭਾਜਪਾ ਤੋਂ ਰਵਨੀਤ ਸਿੰਘ ਬਿੱਟੂ ਦੀ, ਜਿਨ੍ਹਾਂ ਨੇ ਕਿ ਨਾਮਜ਼ਦਗੀ ਪੱਤਰ ਭਰਨ ਵਾਸਤੇ ਜਾਣਾ ਹੈ ਤੇ ਇੱਕ ਖਾਸ ਜਿਹੜਾ ਤੋਹਫਾ ਜਿਹੜਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਕਹਿ ਲਓ ਮਹਾਨ ਸ਼ਖਸੀਅਤ, ਜਿਨ੍ਹਾਂ ਨੂੰ ਕਿ ਉਹਨਾਂ ਨੇ ਕਿਹਾ ਕਿ ਜੇਕਰ ਗੱਲਬਾਤ ਕੀਤੀ ਜਾਵੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹਨਾਂ ਦੇ ਦਾਦਾ ਜੀ ਦਾ ਨਾਲ ਰਹਿੰਦਾ ਔਰ ਉਹਨਾਂ ਦੀ ਗੱਡੀ ਜਿਹੜੀ ਤੁਸੀਂ ਇਹ ਦੇਖ ਸਕਦੇ ਹੋ, ਅੰਬੈਸਡਰ ਗੱਡੀ ਜਿਹੜੀ ਹੈ PB 10X 1919, ਜਿਸ ਨੂੰ ਕਿ ਉਹ ਆਸ਼ੀਰਵਾਦ ਸਮਝਦੇ, ਆਪਣੇ ਪਰਿਵਾਰ ਦੇ ਵਿੱਚ ਬਲੇਸਿੰਗ ਸਮਝਦੇ ਨੇ। ਤੇ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਗੱਡੀ ਉਹਨਾਂ ਲਈ ਇੰਨੀ ਕੁ Lucky ਹੈ, ਪਿਛਲੇ ਲੰਬੇ ਸਮੇਂ ਤੋਂ ਜੇਕਰ ਅਗਰ ਦੇਖਿਆ ਜਾਵੇ ਸਾਡੇ ਲੁਧਿਆਣੇ ਤੋਂ ਐਮਪੀ ਰਹਿ ਚੁੱਕੇ ਨੇ, ਦੋ ਵਾਰ ਐਮਪੀ ਦੀ ਇਲੈਕਸ਼ਨ ਦੇ ਵਿੱਚ ਵੀ ਜਿੱਤੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਦੋਂ ਵੀ ਇਸ ਗੱਡੀ ਦੇ ਵਿੱਚ ਬੈਠਦਾ ਤਾਂ ਮੇਰੀਆਂ ਭਾਵਨਾਵਾਂ ਜਿਹੜੀਆਂ ਨੇ ਇਸ ਗੱਡੀ ਦੇ ਨਾਲ ਬਹੁਤ ਜੁੜੀਆਂ ਹੋਈਆਂ ਨੇ ਤੇ ਪਰਿਵਾਰ ਨੂੰ ਬਹੁਤ ਵੱਡਾ ਬਲੇਸਿੰਗ ਜਿਹੜੀ ਉਹਨਾਂ ਦੇ ਦਾਦਾ ਜੀ ਵੱਲੋਂ ਇਹ ਦਿੱਤੀ ਗਈ ਹੈ। ਤੇ ਅਗਰ ਗੱਲਬਾਤ ਕੀਤੀ ਜਾਵੇ ਪੁਰਾਣੇ ਸਮਿਆਂ ਦੀ ਤਾਂ ਸਰਦਾਰ ਬੇਅੰਤ ਸਿੰਘ ਵੀ ਇਸ ਗੱਡੀ ਦੇ ਵਿੱਚ ਬੈਠ ਕੇ ਜਿਹੜਾ ਪੂਰੇ ਪੰਜਾਬ ਦਾ ਜਿਹੜਾ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਂਦਾ ਸੀ ਔਰ ਦੇਖਿਆ ਜਾਵੇ ਤਾਂ ਉਹ ਸਮਾਂ ਜਿਹੜਾ ਖਾੜਕੂਵਾਦ ਦਾ ਸਮਾਂ ਸੀ, ਜਿਨ੍ਹਾਂ ਦੇ ਵਿੱਚ ਕਿ ਉਹਨਾਂ ਨੇ ਇਸ ਗੱਡੀ ਦੇ ਵਿੱਚ ਬੈਠ ਕੇ ਸਾਰਾ ਪੰਜਾਬ ਦਾ ਮਾਹੌਲ ਦੇਖਿਆ ਸੀ। ਤੇ ਜਦੋਂ ਹੁਣ ਰਵਨੀਤ ਸਿੰਘ ਬਿੱਟੂ ਕੱਲ ਨਾਮਜ਼ਦਗੀ ਪੱਤਰ ਭਰਨ ਜਾਣਗੇ ਤੇ ਉਹਨਾਂ ਦੇ ਵੱਲੋਂ ਇਸ ਗੱਡੀ ਦੇ ਵਿੱਚ ਬੈਠ ਕੇ ਜਾਇਆ ਜਾਵੇਗਾ ਔਰ ਇਸੇ ਗੱਡੀ ਨੂੰ ਆਪਣਾ ਲੱਕ ਸਮਝ ਕੇ ਉਹਨਾਂ ਦਾ ਕਹਿਣਾ ਹੈ ਕਿ ਇਹ ਗੱਡੀ ਇੰਨੀ Lucky ਉਹਨਾਂ ਵਾਸਤੇ ਕਿ ਜੇਕਰ ਇਸ ਗੱਡੀ ਦੇ ਵਿੱਚ ਬੈਠ ਕੇ ਜਾਂਦੇ ਨੇ ਤੇ ਹਾਰ ਜਿਹੜੀ ਆ ਉਹਨਾਂ ਦੇ ਨੇੜੇ ਵੀ ਨਹੀਂ ਲੱਗਦੀ ਤੇ ਜਿੱਤ ਕੇ ਬਿਲਕੁਲ ਮੈਦਾਨ ਦੇ ਵਿੱਚ ਉਤਰਦੇ ਨੇ। ਤਾਂ ਇਹ ਗੱਡੀ ਦੀ ਤਸਵੀਰਾਂ ਨੇ। ਅੰਬੈਸਡਰ ਗੱਡੀ ਜਦੋਂ ਆਪਾਂ ਸੜਕਾਂ ਤੇ ਉਤਰਦੀ ਵੀ ਦੇਖੀਏ ਤਾਂ ਆਪਾਂ ਸੋਚਦੇ ਹਾਂ ਕਿ ਪੁਰਾਣੇ ਸਮਿਆਂ ਦੇ ਵਿੱਚ ਚਲੇ ਗਏ ਹਾਂ, ਕਿਉਂਕਿ ਅੰਬੈਸਡਰ ਗੱਡੀ ਕਿਸੇ ਕਿਸੇ ਘਰ ਦੇ ਵਿੱਚ, ਕਿਸੇ ਕਿਸੇ ਲੱਕ ਦੇ ਵਿੱਚ ਹੈ। ਤਾਂ ਸਰਦਾਰ ਬੇਅੰਤ ਸਿੰਘ ਦੀ ਜਿਹੜੀ ਅੰਬੈਸਡਰ ਗੱਡੀ ਹੈ, ਜਿਸ ਨੂੰ ਕਿ ਉਹਨਾਂ ਦੇ ਪੋਤੇ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਨਾਮਜ਼ਦਗੀ ਪੱਤਰ ਭਰਨ ਵਾਸਤੇ ਲਿਜਾਇਆ ਜਾਵੇਗਾ, ਜਿਸ ਤੇ ਕਿ ਉਹਨਾਂ ਨੇ ਕਿਹਾ ਕਿ ਇਸੇ ਗੱਡੀ ਦੇ ਵਿੱਚ ਬੈਠ ਕੇ ਉਹ ਜਾਣਗੇ ਔਰ ਉਸ ਦੀ ਸਾਂਭ ਸੰਭਾਲ ਵੀ ਉਹਨਾਂ ਦੇ ਪਰਿਵਾਰ ਵੱਲੋਂ ਤੇ ਉਹਨਾਂ ਦੇ ਵੱਲੋਂ ਬਹੁਤ ਸੋਹਣੇ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਘੱਟ ਹੁੰਦਾ ਜਦੋਂ ਕਿ ਪੁਰਾਣੀਆਂ ਗੱਡੀਆਂ ਜਾਂ ਪੁਰਾਣੀਆਂ ਚੀਜ਼ਾਂ ਘਰ ਦੇ ਵਿੱਚ ਸੰਭਾਲੀਆਂ ਜਾਣ। ਵਿਰਾਸਤ ਸਮਝ ਕੇ ਉਹਨਾਂ ਨੇ ਆਪਣੇ ਦਾਦਾ ਜੀ ਦੀ ਗੱਡੀ ਨੂੰ ਸੰਭਾਲ ਕੇ ਰੱਖਿਆ ਤੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਭਾਜਪਾ ਦੇ ਵੱਲੋਂ ਜਦੋਂ ਇਹ ਚੋਣ ਲੜਨ ਜਾਣਗੇ, ਨਾਮਜ਼ਦਗੀ ਪੱਤਰ ਭਰਨ ਵਾਸਤੇ ਜਾਣਗੇ, ਤਾਂ ਆਪਣਾ ਲੱਕ, ਆਪਣੇ ਪਰਿਵਾਰ ਦੀ ਵਿਰਾਸਤ ਜਿਹੜੀ ਆ ਉਹ ਬਿਲਕੁਲ ਨਾਲ ਲੈ ਕੇ ਜਾਣਗੇ। ਤਾਂ ਚੋਣ ਮੈਦਾਨ ਦੇ ਵਿੱਚ ਜਦੋਂ ਉਤਰੇ ਸੀ, ਉਹਨਾਂ ਨੇ ਭਾਜਪਾ ਦੀ ਟਿਕਟ ਉਹਨਾਂ ਨੂੰ ਮਿਲੀ ਸੀ, ਤਾਂ ਉਹ ਚਿਹਰੇ ਤੇ ਨੂਰ ਉਹਨਾਂ ਦੇ ਦੇਖਣ ਨੂੰ ਮਿਲਿਆ, ਜੋ ਕਿ ਲੱਕ ਸਮਝ ਕੇ, ਕਿਉਂਕਿ ਸ਼ਾਇਦ ਸਮਝ ਲਓ ਕਿ ਪੁਰਾਣੀ ਪਰਿਵਾਰ ਦੀ ਵਿਰਾਸਤ ਵੀ ਨਾਲ ਜੁੜੀ ਆਈ ਹੈ ਔਰ ਪਰਿਵਾਰ ਦੇ ਵੱਲੋਂ ਵਿੱਚ ਜਿਹੜਾ ਤੋਹਫਾ ਹੈ, ਜੋ ਅੰਬੈਸਡਰ ਗੱਡੀ ਹੈ, ਇਸ ਗੱਡੀ ਦੇ ਵਿੱਚ ਬੈਠ ਕੇ ਉਹ ਨਾਮਜ਼ਦਗੀ ਪੱਤਰ ਭਰਨ ਜਾਣ ਵਾਲੇ ਆ। ਤਾਂ ਅੱਗੇ ਅਪਡੇਟਸ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.